ਪੰਜਾਬੀਓ, ਹੋਰ ਤੁਸੀਂ ਕਿੰਨਾ ਕੁ ਗਿਰੋਗੇ ਹੁਣ? ਕੀ ਕਰ ਰਹੇ ਆ ਤੁਸੀਂ, ਸਮਝ ਨਹੀਂ ਲੱਗਦੀ ਪਈ। ਸੋਸ਼ਲ ਮੀਡੀਆ ਨੇ ਤੁਹਾਨੂੰ ਇੰਨਾ ਕੁ ਜ਼ਿਆਦਾ ਪਾਗਲ ਕਰ ਦਿੱਤਾ ਔਰ ਵਿਊ ਸਬਸਕ੍ਰਾਈਬ ਦੇ ਚੱਕਰਾਂ ਦੇ ਵਿੱਚ ਤੁਸੀਂ ਇਸ ਹੱਦ ਤੱਕ ਡਿੱਗ ਜੂਗੇ, ਇਹ ਕਿਸੇ ਨੇ ਵੀ ਨਹੀਂ ਸੋਚਿਆ ਸੀਗਾ। ਹਾਲਾਂਕਿ ਤੁਸੀਂ ਆਪਣੀਆਂ ਭੈਣਾਂ, ਮਾਵਾਂ, ਕਿਸੇ ਨੂੰ ਵੀ, ਘਰ ਵਾਲੀ ਨੂੰ ਵੀ ਨਹੀਂ ਬਖਸ਼ਿਆ, ਉਹਨਾਂ ਨੂੰ ਵੀ ਸੋਸ਼ਲ ਮੀਡੀਆ ਦੇ ਉੱਪਰ ਲੈ ਆਏ ਤੇ ਉਹਨਾਂ ਦੇ ਲੱਕ ਦਿਖਾ ਕੇ, ਜਿਸਮ ਦੀ ਨਮੋਸ਼ੀ ਕਰ ਕਰਕੇ ਤੁਸੀਂ ਵਿਊਜ਼ ਲੈ ਰਹੇ ਆ, ਆਪਣੇ ਸਬਸਕ੍ਰਾਈਬ ਵਧਾ ਰਹੇ ਆ। ਸੋ ਇੱਥੇ ਤੱਕ ਵੀ ਲੋਕਾਂ ਨੇ ਸੋਚਿਆ ਸੀਗਾ ਤੁਹਾਡੀ ਆਪਣੀ ਪਰਸਨਲ ਲਾਈਫ ਆ, ਤੁਹਾਡੀ ਆਪਣੀ ਫੈਮਿਲੀ ਆ, ਤੁਹਾਡੀ ਆਪਣੀ ਇੱਜ਼ਤ ਆ, ਤੁਹਾਡਾ ਆਪਣਾ ਜ਼ਮੀਰ ਆ, ਸੋ ਇਹਦੇ ਬਾਰੇ ਵੀ ਤੁਹਾਨੂੰ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦਾ ਸੀਗਾ। ਪਰ ਹੁਣ ਤਾਂ ਤੁਸੀਂ ਹੱਦ ਹੀ ਪਾਰ ਕਰ ਦਿੱਤੀ ਆ, ਕੁਦਰਤ ਦੇ ਨਾਲ ਖਿਲਵਾੜ ਕਰਨ ਲੱਗ ਗਏ ਔਰ ਇਨਸਾਨੀਅਤ ਨੂੰ ਸ਼ਰਮਸ਼ਾਰ ਕਰ ਦਿੱਤਾ। ਸੋ ਇਹ ਖਬਰ ਆ ਰਹੀ ਆ ਫਿਲੌਰ ਤੋਂ, ਗੁਰਾਇਆਂ ਦੇ ਲਾਗੇ ਦੀ ਇਹ ਖਬਰ ਆ ਕਿ ਕਿੱਥੇ ਇੱਕ 23 ਸਾਲਾਂ ਦਾ ਮੰਦਬੁੱਧੀ ਜਵਾਨ ਸੀਗਾ, ਮੁੰਡਾ ਸੀਗਾ, ਜਿਹਨੂੰ ਕਿ ਥੋੜੇ ਜਿਹੇ ਪੈਸਿਆਂ ਦਾ ਲਾਲਚ ਦੇ ਕੇ 200-300 ਦਾ ਤੇ ਨਾਲ ਉਹਨੂੰ ਦਾਰੂ ਪਿਲਾ ਕੇ ਇੱਕ ਜਰਮਨ ਕੁੱਤੇ ਤੋਂ ਕੁਕਰਮ ਕਰਾਇਆ ਗਿਆ। ਔਰ ਇੱਥੇ ਹੀ ਨਹੀਂ, ਉਸ ਦੀ ਬਾਕਾਇਦਾ ਵੀਡੀਓ ਬਣਾਈ ਗਈ ਅਤੇ ਉਹਨੂੰ ਵਾਇਰਲ ਕੀਤਾ ਗਿਆ ਕਿ ਸਾਡਾ ਚੈਨਲ, ਸਾਨੂੰ ਸੋਸ਼ਲ ਮੀਡੀਆ ਦੇ ਉੱਪਰ ਲੋਕ ਜਾਣਨ ਲੱਗਣ ਔਰ ਸਾਡੇ ਸਬਸਕ੍ਰਾਈਬ ਗੇਨ ਹੋਣ। ਸੋ ਤੁਸੀਂ ਸੋਚ ਲਓ ਕਿਸ ਤਰ੍ਹਾਂ ਲੋਕ ਗਿਰ ਰਹੇ ਆ ਕਿ ਉਹ ਰੱਬ ਦਾ ਪਹਿਲਾਂ ਹੀ ਮਾਰਿਆ ਬੰਦਾ ਮੰਦਬੁੱਧੀ ਆ, ਉੱਤੋਂ ਤੁਸੀਂ ਦਾਰੂ ਪਿਲਾ ਰਹੇ ਆ ਔਰ 200-300 ਦਾ ਲਾਲਚ ਦੇ ਕੇ ਉਹਨੂੰ ਬਿਲਕੁਲ ਨੰਗਾ ਕਰਕੇ ਤੁਸੀਂ ਇਹ ਹਰਕਤ ਕਰ ਰਹੇ ਆ। ਤੁਹਾਡੀ ਜ਼ਮੀਰ, ਤੁਹਾਨੂੰ ਜ਼ਮੀਨ ਨੇ ਨਿੱਘਰ ਕਿਉਂ ਨਹੀਂ ਲਿੱਤਾ? ਹਰ ਕੋਈ ਇਹ ਸੋਚ ਰਿਹਾ ਕਿ ਹੁਣ ਇਦਾਂ ਦੇ ਪੰਜਾਬ ਦੇ ਵਿੱਚ ਵੀ ਹਰਕਤਾਂ ਹੋਣ ਲੱਗ ਗਈਆਂ, ਇਹ ਕੁਝ ਵੀ ਪੰਜਾਬ ਦੇ ਵਿੱਚ ਦੇਖਣਾ ਪਵੇਗਾ। ਦਸਾਂ ਗੁਰੂਆਂ ਪੀਰਾਂ ਦੀ ਧਰਤੀ ਪੰਜਾਬ, ਇੱਥੇ ਆਹ ਕੁਝ ਵੀ ਹੋਣ ਲੱਗ ਗਿਆ। ਹੁਣ ਮੰਦ ਬੁੱਧੀਆਂ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ ਔਰ ਸਿਰਫ ਔਰ ਸਿਰਫ ਕਿਸ ਦੇ ਲਈ? ਆਪਣੇ ਸੋਸ਼ਲ ਮੀਡੀਆ ਦੇ ਲਈ, ਆਪਣੇ ਵਿਊਜ਼ ਦੇ ਚੱਕਰਾਂ ਦੇ ਲਈ। ਸੋ ਬਹੁਤ ਹੀ ਜ਼ਿਆਦਾ ਸ਼ਰਮ ਵਾਲੀ ਗੱਲ ਆ। ਆਹ ਦੇਖ ਲਓ, ਜਗਬਾਣੀ ਅਖਬਾਰ ਦੇ ਵਿੱਚ ਵੀ ਇਹ ਖਬਰ ਲੱਗੀ ਹੋਈ ਆ। ਬਾਕੀ ਹੋਰ ਵੀ ਬਹੁਤ ਸੋਸ਼ਲ ਮੀਡੀਆ ਦੇ ਉੱਪਰ ਇਹ ਚੀਜ਼ ਵਾਇਰਲ ਹੋ ਰਹੀ ਆ ਔਰ ਵਾਕਈ ਹੀ ਪੰਜਾਬ ਦਾ ਸੱਚ ਸਾਹਮਣੇ ਲਿਆ ਰਹੀ ਆ ਕਿ ਜਵਾਨੀ ਪੰਜਾਬ ਦੀ ਕਿਸ ਤਰਫ ਨੂੰ ਜਾ ਰਹੀ ਆ। ਕੀ ਤੁਸੀਂ ਹੁਣ ਇੱਥੇ ਤੱਕ ਸੀਮਿਤ ਨਹੀਂ ਸੀ ਕਿ ਤੁਸੀਂ ਆਪਣੀ ਘਰ ਵਾਲੀਆਂ ਨੂੰ ਰੀਲਾਂ ਬਣਾ ਰਹੇ ਆ, ਠੁਮਕੇ ਲਵਾ ਰਹੇ ਆ, ਤੁਹਾਡੀਆਂ ਭੈਣਾਂ ਠੁਮਕੇ ਲਾ ਰਹੀਆਂ, ਰੀਲਾਂ ਬਣਾ ਰਹੀਆਂ। ਸੋ ਉੱਥੇ ਤੱਕ ਸੀਮਿਤ ਨਹੀਂ ਸੀ, ਉੱਥੇ ਤੱਕ ਬਸ ਨਹੀਂ ਸੀ ਕਿ ਤੁਸੀਂ ਹੁਣ ਇਸ ਤੋਂ ਵੀ 10 ਗੁਣਾ ਅੱਗੇ ਵੱਧ ਗਏ ਆ ਤੇ ਹੁਣ ਤੁਸੀਂ ਰਾਹ ਜਾਂਦੇ ਮੰਦਬੁੱਧੀ ਬੰਦਿਆਂ ਨੂੰ ਵੀ ਨਹੀਂ ਬਖਸ਼ ਰਹੇ। ਕੀ ਕਸੂਰ ਸੀ ਉਹਦਾ? ਉਹ ਤਾਂ ਚਲੋ ਰੱਬ ਦਾ ਮਾਰਿਆ, ਪਰ ਤੁਸੀਂ ਤਾਂ ਸਮਝਦਾਰ ਸੀ, ਤੁਹਾਡੀ ਅਕਲ ਕਿੱਥੇ ਗਈ? ਰੱਬ ਦੇਖਦਾ, ਬਹੁਤ ਕਲਯੁੱਗ ਆਇਆ ਪਿਆ। ਜਿੱਥੇ ਕੁਝ ਬੱਚਿਆਂ ਦੇ ਨਾਲ ਰੇਪ ਹੋ ਰਿਹਾ, ਬੱਚਿਆਂ ਨੂੰ ਬਖਸ਼ਿਆ ਨਹੀਂ ਜਾ ਰਿਹਾ, ਉਹਨਾਂ ਦੇ ਨਾਲ ਹੈਵਾਨੀਅਤ ਹੋ ਰਹੀ ਆ। ਆਏ ਦਿਨ ਕੋਈ ਨਾ ਕੋਈ ਇਦਾਂ ਦਾ ਕਾਂਡ ਹੋ ਜਾਂਦਾ ਕਿ ਜਿਹੜਾ ਵਾਕਈ ਹੀ ਪੰਜਾਬੀਆਂ ਨੂੰ ਸ਼ਰਮਸ਼ਾਰ ਕਰ ਦਿੰਦਾ। ਸੋ ਸੋਚਣਾ ਪਵੇਗਾ ਕਿ ਕੀ ਹੋ ਰਿਹਾ ਪੰਜਾਬ ਨੂੰ, ਕਿੱਥੇ ਪੰਜਾਬ ਦੇ ਵਿੱਚ ਕਮੀ ਰਹਿ ਗਈ, ਕਿ ਪੰਜਾਬ ਕਿਉਂ ਨਹੀਂ ਉੱਪਰ ਉੱਠ ਰਿਹਾ, ਕਿਉਂ ਥੱਲੇ ਦੇ ਥੱਲੇ ਜਾ ਰਿਹਾ, ਕੀ ਇਹਦੇ ਪਿੱਛੇ ਕਿਸ ਦੀ ਸਾਜ਼ਿਸ਼ ਆ, ਕੀ ਹੋ ਰਿਹਾ?
ਪਹਿਲਾਂ ਨਸ਼ਾ ਹੋ ਗਿਆ, ਫਿਰ ਗੈਂਗਵਾਰ ਹੋ ਗਈ, ਅਸਲਾ ਹੋ ਗਿਆ। ਆਏ ਦਿਨ ਕੋਈ ਨਾ ਕੋਈ ਇਦਾਂ ਦੀ ਖਬਰ ਆ ਜਾਂਦੀ ਹੈ ਕਿ ਜਿਹਦੇ ਨਾਲ ਗੱਚ ਭਰ ਆਉਂਦਾ ਕਿ ਉਹੀ ਸਾਡਾ ਪੰਜਾਬ ਆ ਕਿ ਜਿਹਨੂੰ ਬਾਰੇ ਅਸੀਂ ਸਿਫਤਾਂ ਕਰਦੇ ਹੁੰਦੇ ਸੀ, ਜਿਹਦੇ ਬਾਰੇ ਅਸੀਂ ਆਪਣੇ ਦਾਦੇ ਦਾਦੀਆਂ ਕੋਲੋਂ ਕਹਾਣੀਆਂ ਸੁਣਦੇ ਹੁੰਦੇ ਸੀਗੇ ਕਿ ਉਹ ਸੋਨੇ ਦੀ ਚਿੜੀ ਜਿਹਦੇ ਪਿੱਛੇ ਗੋਰੇ ਖੁਦ ਇੱਥੇ ਆਉਂਦੇ ਸੀਗੇ ਲੁੱਟਣ ਦੇ ਲਈ, ਖੁਦ ਗੋਰੇ ਭੱਜੇ ਆਉਂਦੇ ਸੀਗੇ ਤੇ ਪੁੱਛਦੇ ਸੀਗੇ ਕਿ ਹਾਂ, ਪੰਜਾਬ ਵਾਕਈ ਹੀ ਸੋਨੇ ਦੀ ਚਿੜੀ ਆ। ਹੁਣ ਕੀ ਹੋ ਗਿਆ? ਕਿੱਥੇ ਗਏ ਉਹ ਜਿਨ੍ਹਾਂ ਦੇ ਐਡੇ ਐਡੇ ਜ਼ਮੀਰ ਹੁੰਦੇ ਸੀਗੇ, ਐਡੇ ਐਡੇ ਜਜ਼ਬੇ ਹੁੰਦੇ ਸੀਗੇ, ਸਰੀਰ ਹੁੰਦੇ ਸੀਗੇ? ਉਹਨਾਂ ਨੂੰ ਕੀ ਹੋ ਗਿਆ ਕਿ ਉਹ ਹੁਣ ਸੋਸ਼ਲ ਮੀਡੀਆ ਦੇ ਲਈ ਇੰਨਾ ਗਿਰ ਸਕਦੇ ਆ? ਜਦ ਕਿ ਇਹ ਹਮੇਸ਼ਾ ਹੀ ਪੰਜਾਬੀ ਨੂੰ ਜਾਣਿਆ ਜਾਂਦਾ ਸੀ ਕਿ ਇਹ ਇੱਕ ਇਦਾਂ ਦੀ ਦਲੇਰ ਕੌਮ ਆ ਔਰ ਇਹ ਇਦਾਂ ਦੇ ਬੇਧੜਕ ਨੇ ਕਿ ਹਰ ਕਿਸੇ ਦੇ ਹੱਕ ਦੇ ਲਈ ਔਰ ਹਰ ਕਿਸੇ ਦੇ ਸੱਚ ਦੇ ਲਈ ਅੱਗੇ ਖੜੇ ਹੋ ਜਾਂਦੇ ਆ ਤੇ ਇਹਨਾਂ ਦੇ ਹੁੰਦੇ ਹੋਏ ਹਰ ਕੋਈ ਆਪਣੇ ਆਪ ਨੂੰ ਸੇਫ ਸਮਝਦਾ ਸੀਗਾ। ਪਰ ਹੁਣ ਇਹੀ ਪੰਜਾਬੀ ਆਪਣੇ ਹੀ ਨਾਲਦਿਆਂ ਦੀ ਇਦਾਂ ਦੀ ਬੇਅਦਬੀ ਕਰਨਗੇ, ਇਦਾਂ ਦੀ ਉਹਨਾਂ ਦੀ ਸਰੀਰਕ ਔਰ ਉਹਨਾਂ ਦੇ ਜਿਹੜੇ ਮੰਦਬੁੱਧੀ ਹੋਣ ਦਾ ਫਾਇਦਾ ਉਠਾਉਣਗੇ ਕਿ ਆ ਥੋੜੇ ਜਿਹੇ ਵਿਊ ਦੇ ਚੱਕਰਾਂ ਦੇ ਲਈ। ਕਿੱਥੇ ਗਿਆ ਪੰਜਾਬ? ਕਿੱਥੇ ਲੋਕ ਨੇ ਉਹ? ਕੀ ਹੋ ਰਿਹਾ? ਸਮਝ ਨਹੀਂ ਆ ਰਹੀ। ਫਿਰ ਤੁਸੀਂ ਕਹਿ ਰਹੇ ਆ ਕਿ NRI ਜਿਹੜੇ ਉਹ ਭੱਜ ਜਾਂਦੇ ਆ ਜੀ, ਅਮਰੀਕਾ ਜਾ ਕੇ ਬਹਿ ਗਏ, ਕੈਨੇਡਾ ਜਾ ਕੇ ਬਹਿ ਗਏ, ਆਸਟ੍ਰੇਲੀਆ ਜਾ ਕੇ ਬਹਿ ਗਏ, ਇੱਥੇ ਵਾਪਸ ਨਹੀਂ ਆ ਰਹੇ ਜੀ, ਇੱਥੇ ਪੰਜਾਬ ਦੇ ਵਿੱਚ ਪ੍ਰਵਾਸੀਆਂ ਦਾ ਰਾਜ ਹੋ ਗਿਆ। ਉਹ ਭਰਾਵੋ, ਉਹ ਜਦੋਂ ਵੀ ਕੋਈ ਸੋਚਦਾ ਨਾ ਪ੍ਰਵਾਸੀ ਕਿ ਮੈਂ ਬਾਹਰ ਚੱਲਾਂ, ਹੁਣ ਮੈਂ ਆਪਣੇ ਪੰਜਾਬ ਚੱਲਾਂ, ਬਹੁਤ ਹੋ ਗਿਆ ਕਮਾਈਆਂ, ਉਹ ਨਾਲੇ ਤਾਂ ਇਦਾਂ ਦੀ ਕੋਈ ਨਾ ਕੋਈ ਨਿਊਜ਼ ਆ ਜਾਂਦੀ ਹੈ, ਕਿਤੇ ਕੋਈ ਬੰਦਾ ਮਾਰ ਦਿੰਦੇ ਆ ਮਾੜੀ ਜਿਹੀ ਗੱਡੀ ਦੀ ਪਾਰਕਿੰਗ ਨੂੰ ਲੈ ਕੇ, ਕਦੇ ਕਿਸੇ ਕੁੜੀ ਦੀ ਛੋਟੀ ਦੀ ਪੱਤ ਲੁੱਟ ਲਈ ਜਾਂਦੀ ਆ, ਕਿਤੇ ਕਿਤੇ NRI ਦੇ ਘਰੇ ਨਾਲ ਦੇ ਗੁਆਂਢੀ ਚੋਰੀ ਕਰਕੇ ਲੈ ਜਾਂਦੇ ਆ, ਬੰਦਿਆਂ ਨੂੰ ਵੱਢ ਜਾਂਦੇ ਆ, ਕਦੇ ਪੰਜੀਰੀ ਦੇ ਵਿੱਚ ਜ਼ਹਿਰ ਮਿਲਾ ਕੇ ਭੇਜ ਦਿੱਤੀ ਜਾਂਦੀ ਹੈ। ਫਿਰ ਆਉਣ ਬਾਰੇ ਕੌਣ ਸੋਚੇਗਾ, ਕੀ ਹੋਵੇਗਾ? ਪਰ ਹੱਥ ਬੰਨ੍ਹ ਕੇ ਬੇਨਤੀ ਆ, ਸਮਝੋ ਆਪਣੇ ਆਪ ਨੂੰ ਤੇ ਆਪਣੇ ਆਲੇ ਦੁਆਲੇ ਨੂੰ ਸਮਝਾਓ, ਨਹੀਂ ਤਾਂ ਫਿਰ ਤੁਹਾਡੇ ਹੱਥ ਤੋਂ ਟਾਈਮ ਨਿਕਲ ਜਾਣਾ, ਫਿਰ ਤੁਸੀਂ ਪਛਤਾਉਣਾ, ਤੁਹਾਡੇ ਕੋਲ ਕੁਝ ਵੀ ਨਹੀਂ ਬਚਣਾ। ਸੋ ਇਹ ਲਗਾਤਾਰ ਨਿਊਜ਼ ਇਦਾਂ ਦੀਆਂ ਆ ਰਹੀਆਂ, ਇਦਾਂ ਦੀਆਂ ਖਬਰਾਂ ਆ ਰਹੀਆਂ, ਜਿਹੜਾ ਕਿ ਵਾਕਈ ਹੀ ਪੰਜਾਬ ਨੂੰ ਹਿਲਾ ਕੇ ਰੱਖ ਦੇਣ ਵਾਲੀ। ਯਾਰ, ਪੰਜਾਬ ਨੂੰ ਹੀ ਨਹੀਂ, ਜਿੰਨੇ ਵੀ ਪੰਜਾਬ ਤੋਂ ਬਾਹਰ ਰਹਿ ਰਹੇ ਆ, ਜਿੰਨੇ ਵੀ ਇਸ ਨਿਊਜ਼ ਦੇ ਬਾਰੇ ਸੁਣ ਰਹੇ ਆ, ਉਹ ਵਾਕਈ ਹੀ ਦੰਗ ਰਹਿ ਜਾਂਦੇ ਕਿ ਵਾਕਈ ਇਹ ਚੀਜ਼ ਪੰਜਾਬ 'ਚ ਹੋਈ ਆ ਔਰ ਪੰਜਾਬੀਆਂ ਨੇ ਕੀਤੀ ਇਹ। ਸਮਝ ਤੋਂ ਬਾਹਰ ਹੋਇਆ ਪਿਆ ਸਾਰਾ ਕੁਝ। ਬਾਕੀ ਮੱਤ ਬਖਸ਼ੇ ਰੱਬ ਜਿਹੜੇ ਵੀ ਇਦਾਂ ਦੇ ਕਾਂਡ ਕਰਦੇ ਪਏ ਆ, ਔਰ ਇਦਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਇੱਕ ਇਦਾਂ ਦੀ ਐਗਜ਼ਾਮਪਲ ਸੈੱਟ ਕਰਨੀ ਚਾਹੀਦੀ ਆ ਕਿ ਕੋਈ ਆਉਣ ਵਾਲੇ ਦਿਨਾਂ 'ਚ ਇਸ ਤਰ੍ਹਾਂ ਦੀ ਹਰਕਤ ਕਰਨ ਬਾਰੇ ਸੋਚੇ ਵੀ ਨਾ, ਉਹਨੂੰ ਪਤਾ ਹੋਣਾ ਚਾਹੀਦਾ ਕਿ ਇਹਦੇ ਨਤੀਜੇ ਕੀ ਹੋਣਗੇ। ਸੋ ਇਸ ਤਰ੍ਹਾਂ ਦੀ ਸਰਕਾਰ ਨੂੰ ਇੱਕ ਗੁਜ਼ਾਰਿਸ਼ ਆ ਔਰ ਪੰਜਾਬ ਨੂੰ ਵੀ ਕਿ ਇਦਾਂ ਦੀ ਇੱਕ ਐਗਜ਼ਾਮਪਲ ਸੈੱਟ ਕਰੋ ਤਾਂ ਕਿ ਇਦਾਂ ਦੇ ਪਾਪੀਆਂ ਨੂੰ ਸਜ਼ਾ ਮਿਲੇ, ਤਾਂ ਕਿ ਕੋਈ ਹੋਰ ਕੋਈ ਇਦਾਂ ਦਾ ਕੋਈ ਕਰਮ ਕਰਨ ਬਾਰੇ ਨਾ ਸੋਚੇ। ਬਾਕੀ ਇਹਦੇ ਬਾਰੇ ਤੁਹਾਡੀ ਕੀ ਰਾਏ ਆ, ਤੁਸੀਂ ਆਪਣਾ ਕਮੈਂਟ ਕਰਕੇ ਜਰੂਰ ਦੱਸਿਓ ਕੀ ਹੋ ਰਿਹਾ ਇਸ ਟਾਈਮ ਦੇ ਉੱਪਰ ਪੰਜਾਬ ਦੇ ਵਿੱਚ, ਕਿਉਂ ਹੋ ਰਿਹਾ, ਇਹਦੇ ਬਾਰੇ ਵੀ ਜਰੂਰ ਚਾਨਣਾ ਪਾਇਓ। ਵੀਡੀਓ ਨੂੰ ਜ਼ਿਆਦਾ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਔਰ ਚੈਨਲ ਨੂੰ ਹਜੇ ਤੱਕ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਨੂੰ ਹਰ ਇੱਕ ਛੋਟੀ ਤੋਂ ਵੱਡੀ ਪੰਜਾਬ ਦੀ ਖਬਰ ਤੇ ਪੰਜਾਬ ਦੀ ਅਪਡੇਟ ਮਿਲਦੀ ਰਹੇ। Thank you.